ਹੁਣ ਕਹਣੇ ਵੀ ਦਰਤੀਆ 2000 ਦਾ ਲਾਹ ਕੰਮ ਹੋ ਗਿਆ 5000 ਗਤੀਵਿਧੀਆਂ ਨਹੀਂ ਤਾਂ ਵੀ ਮੰਨਣਾ ਜ਼ਿਆਦਾ ਬੰਦਾ ਨਹੀਂ ਤਾਂ ਵੀ ਮੰਨ ਲੰਦਾ ਦਰਤੀਆ ਉਹ ਜਿਆਦਾ ਘੱਟੀ ਉਹ ਕੱਢ ਕੇ ਲੈ ਆਉਂਦਾ ਗੱਡੀ ਹੁੰਦੀ ਨਾਲ ਤਾਂ ਉਹ ਵੀ ਵਜਣੀ ਨਾਲ ਉਹ ਵੀ ਬਜਾ ਹੋ ਗਿਆ ਆ ਇਹ ਸਾਈਡ ਤੇ ਲੱਗੀ ਇਹਨੂੰ ਬਚੁੰਦੇ ਬਚੁੰਦੇ ਉਹ ਗੱਡੀ ਤਾਂ ਜਾਰਤੀ ਉਹ ਵੇਖੋ ਸਾਈਡ ਤੇ ਲੱਗੀ ਤੇ ਉਹਦੇ ਨਾਲ ਵੱਜ ਗਈ ਤੇ ਹੁਣ پیسے ਮੰਗਾਂਦੇ ਉਹਨੇ ਤੁਹਾਨੂੰ ਕਹਿੰਦਾ ਮੈਂ ਗੱਡੀ ਰੋਡ ਤੇ ਲੱਗੀ ਦੀ ਗੱਡੀ ਰੋਡ ਤੇ ਲੱਗੀ ਸਾਈਡ ਤੇ ਰੋਂਗ ਸਾਈਡ ਲੱਗਿਆ ਨਾ ਜੇ ਉਧਰ ਸਾਈਡ ਤੋਂ ਹੁੰਦੀ ਵੱਜਨੇ ਜਿਹਨੂੰ ਬਚੁੰਦੇ ਬਚੁੰਦੇ ਪੜ ਜਾਂਦਾ ਸਵਾਰੀਆਂ ਥਲੇ ਆ ਜਾਂਦੀਆਂ ਆਹ ਆਪਾਂ ਕਿਹਾ ਤੁਹਾਨੂੰ ਆ ਰਿਹਾ ਹਾਂ ਜੇ ਗੱਡੀ ਦਾ ਟਾਇਰ ਖੁੱਲ ਗਿਆ ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਨਾਲ ਗੱਡੀ ਲੱਗ ਗਈ ਐਹੀ ਗੱਲ ਹੋਈ ਕਿਥੋਂ ਸਵਾਰੀਆਂ ਤੋਂ ਮੈਂ ਭੜੀ ਬੱਸ ਸੈਂਡ ਤੋਂ ਆ ਰਿਹਾ ਹਾਂ ਟਾਇਰ ਭਾਜੀ ਚੱਲਦਾ ਚੱਲਦਾ ਖੁੱਲ ਗਿਆ ਮੈਂ ਹਾਂਜੀ ਹਾਂਜੀ ਅੱਛਾ ਜੋ ਸਵਾਰੀਆਂ ਗਈਆਂ ਸਵਾਰੀਆਂ ਗਈਆਂ ਸਰ ਪਹਹ ਹੋ ਗਿਆ ਭਾਜੀ ਸਵਾਰੀਆਂ ਬਚਾ ਲਈਆਂ ਕਿੰਨਾ ਨੁਕਸਾਨ ਹੋ ਗਿਆ ਇਹ ਗੱਡੀ ਦੇ ਉੱਤੇ ਮਾਰਾ ਜਾ ਡੈਂਡ ਪੈ ਗਿਆ ਸਬਰਾਜ ਪੈ ਗਿਆ ਗੱਡੀ ਵਾਲੇ ਸਰ ਕਹਿੰਦੇ ਵੀ ਗੱਡੀ ਦਾ ਕੰਮ ਏਜੰਸੀੋਂ ਕਰਾਉਣਾ ਵਾ ਜੀ ਤੇ ਆਟੋ ਦੇ ਦਿਨ ਦਿਓ ਸਰ ਮੈਂ ਤੇ ਆਖਿਆ ਵੀ ਜੋ ਮੱਲਾ ਤੁਸੀ ਲੋਕਾਂ ਨੇ ਗੱਡੀਆਂ ਤੋੜੀ ਜਾਓ ਇਹ ਠੀਕ ਹੈ ਤੁਹਾਡਾ ਕੰਮ ਹੈ ਨਾ ਇਹ ਗਦਰਪਾਤਾਂ ਵਾਲਾ ਭਾਈ ਦਾਵਾ ਵੀ ਇਹ ਹੁੰਦਾ ਬਸ ਢਿਓ ਸਵਾਰੀਆਂ ਲੈ ਕੇ ਤੇ ਉਧਰੋਂ ਇਧਰੋਂ ਛੱਡਿਓ ਤੇ ਉਥੋਂ ਚੱਕਾ ਖੋਲ ਗਿਆ ਗੱਡੀ ਆਟੋ ਦਾ ਆਟੋ ਚੱਕਾ ਖੋਲ ਗਿਆ ਤੇ ਇੱਥੇ ਗੱਡੀ ਖਲੋਤੀ ਤੇ ਇੱਥੇ ਭਾਈ ਉਹਦੀ ਗੱਡੀ ਖਲੋਤੀ ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨੇ ਆਟੋ ਇਧਰੋਂ ਰੋਂਗ ਸਾਈਡ ਤੋਂ ਵਾਰਤਾ ਤੇ ਗੱਡੀ ਸਾਈਡ ਤੇ ਰੋਂਗ ਸਾਈਡ ਲੱਗੀ ਸੀ ਉਹ ਬਈਨ ਨੂੰ ਬਚਾਉਂਦੇ ਬਚਾਉਂਦੇ ਉਹ ਨਾਲ ਗੱਡੀ ਨਾਲ ਲਵਾਜ ਗਿਆ ਤੇ ਹੁਣ ਮਾਤਰ ਬੰਦਾ ਵਾ ਤੇ ਭਾਈ ਕਹਿੰਦੇ ਵੀ ਕੋਈ ਪੈਸੇ ਲੈਣੇ ਆ ਵੀ ਆ 10000 ਲੈਣਾ ਵਾ ਉਹ ਹੁਣ ਆਪਣੇ ਪਰਸੋਂ ਜਨਾਨੀ ਉਹ ਰੋੜੀਓ ਤੇ ਫਟਾਉਂਦਾ ਖੜਾ ਕੇ ਲੈ ਆਂਦੀ ਆ ਤੇ ਉਹ ਕੋਲ 5000 ਰੁਪਏ ਵੀ ਲੈਣੀਆਂ ਰੁਪਇਆ 2000 ਲੈਣਾ ਤੇ ਕੰਮ ਨਿਬੇੜ ਦੋ ਉਹ ਆ ਭਾ ਨਾ ਏਜੰਸੀਆਂ ਕਰਾਉਣਾ ਜਿੱਦਾਂ ਮਰਜ਼ੀ ਕਰਨਾ ਇਹ ਗੱਲ ਦੇ ਗਲਤੀ ਭਾਈ ਹੁਣ ਇਹਨਾਂ ਨੇ ਵੀ ਗੱਡੀ ਸਾਈਡ ਤੇ ਲਾਈ ਆ ਹੁਣ ਉਹਦਾ ਰਬੋਲੇ ਚੱਕਾ ਖੁੱਲ ਗਿਆ ਜੱਕਦਾਮ ਖੁੱਲ ਗਿਆ ਅਚਾਨਕ ਖੁੱਲ ਗਿਆ ਅਚਾਨਕ ਹੀ ਉਹ ਚਲਦੀ ਗੱਡੀ ਦਾ ਚੱਕਾ ਖੁੱਲ ਗਿਆ ਹੁਣ ਕਿਸੇ ਚ ਗੱਡੀ ਹੁੰਦੀ ਨਾਲ ਤਾਂ ਉਹ ਵੀ ਵਜਣੀ ਨਾਲ ਉਹ ਵੀ ਬਚਾਓ ਗਿਆ ਇਹ ਸਾਈਡ ਤੇ ਲੱਗੀ ਇਹਨੂੰ ਬਚਾਉਂਦੇ ਬਚਾਉਂਦੇ ਉਹ ਗੱਡੀ ਤਾਂ ਚਾਰਤੀ ਆ ਵੇਖੋ ਸਾਈਡ ਤੇ ਲੱਗੀ ਤੇ ਓੜੇ ਨਾਲ ਵੱਜ ਗਈ ਤੇ ਹੁਣ ਵਾਸੇ ਮੰਗਾ ਦੇ ਓੜੇ ਤੁਹਾਨੂੰ ਕਹਾਂ ਮੈਂ ਗੱਡੀ ਰੋਡ ਤੇ ਲੱਗੀ ਦੀ ਗੱਡੀ ਰੋਡ ਤੇ ਲੱਗੀ ਸਾਈਡ ਤੇ ਢੋਂਗ ਸਾਈਡ ਲੱਗਿਆ ਨਾ ਜੇ ਉੱਧਰ ਤੋਂ ਸਾਈਡ ਤੋਂ ਹੁੰਦੀ ਵੱਜਨੇ ਜੇ ਇਹਨੂੰ ਬਚਾਉਂਦੇ ਬਚਾਉਂਦੇ ਪੜ ਜਾਂਦਾ ਸਵਾਰੀਆਂ ਥਲੇ ਆ ਜਿੰਨੇ ਅਸੀਂ ਆਪਣੇ ਵਾਰਕੀ ਦਾ ਵਾਰਕੀ ਦਾ ਸੀ ਤੇ ਉਹ ਆਏ ਤੇ ਗੱਡੀ ਦੇਖ ਲਾ ਰਹੀ ਇੱਥੇ ਕੀ ਪਤਾ ਹੁਣ ਸਾਨੂੰ ਇਹ ਕਿਦਾਂ ਵਜੀਏ ਤਾਂ ਸਾਨੂੰ ਸੁਣਿਆ ਗਿਆ ਵੀ ਅਜਾਂ ਦਾ ਗੱਡੀ ਮਾਰੀ ਹੈ ਤੁਹਾਨੂੰ ਇਹ ਨਹੀਂ ਪਤਾ ਵੀ ਕਿੰਨਾ ਵਜੀ ਗਿਆ ਨੁਕਸਾਨ ਕਿੰਨਾ ਹੋਇਆ ਗੱਡਾ ਸਾਹਮਣੇ ਤੁਸੀਂ ਵੇਖ ਲਓ ਕੋਈ ਅੰਦਾਜ਼ਾ ਨਾ ਖਾਣ ਆਜੀ ਗੱਡੀ ਦਾ ਪਤਾ ਲੈਡ ਹੈਡ ਲੈਡ ਵੀ ਟੁੱਟੀ ਆ ਕਈ ਕੁਝ ਹੋ ਗਿਆ ਪਰ ਮੜਾ ਜਾ ਖਰਾਬ ਹੋਵੇ ਤਾਂ ਉਹਦੇ ਤਾਂ ਐਵੇਂ 1000 2000 ਲੱਗ ਜਾਂਦਾ ਤੇ ਇਹ ਤਾਂ ਫਿਰ ਗੱਡੀ ਆ ਗਈ ਆ ਮੌਕੇ ਤੇ ਥਾਣੇ ਕੰਪਲੀਟ ਕੀਤੀ ਆ ਜੋ ਵੀ ਉਥੇ ਫੈਸਲਾ ਜੋ ਵੀ ਥਾਣੇ ਫੈਸਲਾ ਹੋਏਗਾ ਵੇਖ ਲੈਣਗੇ ਨਾ